ਹਾਂਜੀ ਬਾਬਾ ਜੀ, ਅੱਜ ਪਹੁੰਚੇ ਹੋ ਕਮਿਸ਼ਨਰ ਸਾਹਿਬ ਦੇ, ਕੀ ਮਸਲਾ ਕੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ ਸਨ of ਵਿਰਸਾ ਸਿੰਘ, ਪਿੰਡ ਭੈਣੀ, ਡਾਕਖਾਨਾ ਗੁਮਾਨਪੁਰਾ, ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲਾ ਹਾਂ, ਜੋ ਕਿ ਇੱਕ ਮੈਂ ਪਲਾਟ ਜਿਹੜਾ ਲਿਆ ਸੀਗਾ ਬੋਬਾ ਬਸਤੀ ਮੁਸਤਾਬਾਦ, ਉਹਦੇ 2022 ਦੇ ਵਿੱਚ ਮੈਂ ਉਹ ਜਗ੍ਹਾ ਲਈ ਸੀਗੀ। ਅੱਜ ਅਸੀਂ ਸੀਪੀ ਸਾਹਿਬ ਦੇ ਤਾਂ ਆਏ ਹਾਂ ਵੀ ਜਿਹੜੀ ਅਸੀਂ ਦਰਖਾਸਤ ਵਗੈਰਾ ਜੋ ਮੌਕਾ 112 'ਤੇ ਕੀਤਾ ਸੀਗਾ, 15/11 ਨੂੰ ਅਸੀਂ 112 'ਤੇ ਕਾਲ ਕਰਕੇ ਪੀਸੀਆਰ ਵੀ ਮੌਕੇ 'ਤੇ ਪੁਲਿਸ ਬੁਲਾਈ ਅਤੇ ਉੱਥੇ ਮੈਂ ਜਦੋਂ ਗਿਆ, ਮੈਨੂੰ ਪਤਾ ਲੱਗਾ ਵੀ ਸਵੇਰ ਤੋਂ ਲੈ ਕੇ ਮੈਂ ਲਗਭਗ 3, 3:30 ਵਜੇ ਜਦੋਂ ਮੈਂ ਉੱਥੇ ਪਹੁੰਚਿਆ, ਮੈਨੂੰ ਜੋਗਿੰਦਰ ਸਿੰਘ ਨੇ ਫੋਨ ਕਰ ਦਿੱਤਾ ਸੀਗਾ। ਕਹਿੰਦਾ, ਬਾਬਾ ਜੀ, ਜਿਹੜਾ ਤੁਹਾਡਾ ਚੁਬਾਰਾ ਵਾ ਅਤੇ ਸਮਾਨ ਚੋਰੀ ਹੋ ਗਿਆ ਵਾ ਅਤੇ ਇਹ ਢਾਓ ਵਾੜਾ ਜਿਹੜਾ ਪਾ ਕੇ ਸਾਰਾ ਚੁਬਾਰਾ ਤੁਹਾਡਾ ਢਾਇਆ ਗਿਆ।
ਕਿਹਦੇ ਕੋਲੋਂ ਜਗ੍ਹਾ ਲਈ?
ਜਗ੍ਹਾ ਮੈਂ ਜੋਗਿੰਦਰ ਪਾਲ ਕੋਲੋਂ ਲਈ ਸੀਗੀ, ਬਸਤੀ ਬੁੱਤਾਬਾਦ ਦੇ ਵਿੱਚ। ਉਸ ਵੇਲੇ ਜਿਹੜੀ ਮੌਕੇ 'ਤੇ ਅਸੀਂ ਇਹਨਾਂ ਨੂੰ ਵਸੀਕੇ ਤੋਂ ਜਾ ਕੇ ਸਾਰਾ ਕੁਝ ਲਿਖਾ ਪੜ੍ਹੀ ਕੀਤੀ ਗਵਾਹੀਆਂ ਦੇ ਵਿੱਚ। ਇਹਨਾਂ ਨੇ ਸਾਡੇ ਕੋਲੋਂ ਜਿਹੜੇ ਪੈਸੇ ਸੀ ਮੌਕੇ 'ਤੇ ਵਸੂਲ ਪਾ ਲਏ ਸੀਗੇ। ਇਸ ਕਰਕੇ ਅਸੀਂ ਜਿੰਨਾ ਵੀ ਇਹਨਾਂ ਦੇ ਕੋਲੋਂ ਸਮਾਨ ਵਿਦ ਸਮਾਨ ਇਹਨਾਂ ਦੇ ਕੋਲੋਂ ਅਸੀਂ ਉਹ ਖਰੀਦਿਆ ਸੀਗਾ ਵੀ ਮਟੀਰੀਅਲ ਜਿਹੜਾ ਵੀ ਜੋ ਵੀ ਕੁਝ ਵਿੱਚ ਉੱਕਾ ਪੁੱਕਾ ਸੀ, ਅਸੀਂ ਇਹਨਾਂ ਕੋਲੋਂ ਖਰੀਦ ਲਿਆ ਸੀ। ਇਹਨਾਂ ਦਾ ਜਿਹੜਾ ਰਹਿੰਦਾ ਮਗਰਲਾ ਪਲਾਟ ਵੀ ਆ ਜਿਹੜਾ, ਉਹਦੇ ਨਾਲ ਸਾਡੀ ਜ਼ਬਾਨੀ ਇਸੇ ਤਰ੍ਹਾਂ ਸੌਦਾ ਜਿਹੜਾ ਚੱਲ ਰਿਹਾ ਵਾ ਔਰ ਸਾਈ ਵੱਟਾ ਉਹਦਾ ਹੋਇਆ ਵਾ। ਲਗਭਗ ਅਸੀਂ ਜਿਹੜੀ ਉਹ 10 ਲੱਖ ਦੀ ਜਗ੍ਹਾ ਜਿਹੜੀ ਮਗਰਲਾ ਕਮਰਾ, ਤਿੰਨ ਮੰਜ਼ਲੀ ਬਿਲਡਿੰਗ ਆ ਜਿਹੜੀ, ਇਹਨਾਂ ਦੇ ਕੋਲੋਂ ਜਿਹੜੀ ਆ ਸਾਡਾ ਸਾਈ ਵੱਟਾ ਹੋਇਆ, ਜਿਹਦਾ ਅਸੀਂ ਪੈਸਾ ਬਾਕੀ ਜਾਂ ਰਹਿੰਦਾ ਬਕਾਇਆ ਜਿਹੜਾ ਇਹਨਾਂ ਨੇ ਕਰਾਰ ਕੀਤਾ ਵਾ, ਉਹ 2025 ਦੇ ਵਿੱਚ ਜਾ ਕੇ ਇਹਨਾਂ ਨੂੰ ਉਹ ਰਕਮ ਪੂਰੀ ਦੇ ਕੇ ਜਿਹੜੀ ਉਹ ਵੀ ਲਿਖਾ ਲੈਣਾ ਸੀਗਾ। ਅਤੇ ਕਬਜ਼ਾ ਜਿਹੜਾ ਇਹਨਾਂ ਨੇ ਮੌਕੇ 'ਤੇ ਸਾਨੂੰ ਉਹ ਦਿੱਤਾ ਹੋਇਆ ਵਾ, ਚਾਬੀਆਂ ਸਾਡੇ ਕੋਲ ਨੇ, ਸਮਾਨ ਸਾਡੇ ਕੋਲ ਆ। ਰਹਿੰਦੇ ਬਹਿੰਦੇ ਸਾਡੇ ਬਾਬਾ ਜੀ ਉੱਥੇ ਰਹਿੰਦੇ ਸੀਗੇ, ਪਾਠ ਕਰਦੇ ਸੀ। ਜਦੋਂ ਆਉਂਦੇ ਜਾਂਦੇ ਮਹੀਨੇ ਪਿੱਛੋਂ ਆਈਏ, 2 ਮਹੀਨੇ ਆਈਏ, ਜੋੜ ਮੇਲਿਆਂ 'ਤੇ ਚੱਲ ਜਾਈਏ, ਚੰਡੀਗੜ੍ਹ ਨੂੰ ਚੱਲ ਜਾਈਏ, ਦਿੱਲੀ ਨੂੰ ਚੱਲ ਜਾਈਏ, ਹਜ਼ੂਰ ਸਾਹਿਬ, ਪਟਨਾ ਸਾਹਿਬ ਚੱਲ ਜਾਈਏ, ਜਿੱਥੇ ਸਾਡੇ ਸ਼ਤਾਬਦੀਆਂ ਮਨਾਈਆਂ ਜਾਂਦੀਆਂ, ਅਸੀਂ ਉੱਧਰ ਨੂੰ ਚੱਲ ਜਾਂਦੇ ਹਾਂ। ਜੇ ਕਿਤੇ ਆਉਂਦੇ ਜਾਂਦੇ ਮਹੀਨੇ 2 ਮਹੀਨਿਆਂ ਬਾਅਦ ਜਦੋਂ ਵੀ ਅਸੀਂ ਆਉਂਦੇ ਜਾਂਦੇ, ਅਸੀਂ ਆਪਣੇ ਚੁਬਾਰੇ ਦੇ ਵਿੱਚ ਆਰਾਮ ਕਰਦੇ ਸੀ।
ਹੁਣ ਮਸਲਾ ਕੀ ਬਣਿਆ?
ਮਸਲਾ ਜੀ ਕਰਦਾ ਜੀ ਸਾਡਾ ਜਿਹੜਾ ਵਾ ਇਹਦਾ ਰਵਿੰਦਰ ਸਿੰਘ ਉਰਫ ਰਵੀ ਜਿਹੜਾ ਵਾ ASI ਸਦਰ ਜਿਹੜਾ, ਉਹਨਾਂ ਨੇ ਨਾਲ ਜਾ ਕੇ ਜਿਹੜਾ ਨਾ ਸਾਨੂੰ ਧਮਕੀਆਂ ਦੇ ਕੇ, ਉਹ ਬੱਚਾ ਕਹਿੰਦਾ ਵੀ ਅਸੀਂ ਜਿਹੜਾ CP ਸਾਹਿਬ ਤੋਂ ਆਰਡਰ ਲਿਆ ਵਾ, ਸਾਨੂੰ ASI ਨੇ ਸਾਰਾ ਆਰਡਰ ਕੋਲ ਲਿਆ ਹੋਇਆ ਵਾ, ਜਿਹਦੇ ਵਿੱਚ ਮਹੀਨਾ ਡੇਢ ਮਹੀਨਾ ਕਿਤੇ ਇਹਨਾਂ ਦਾ ਫਿਰ ਆਪਸ ਦੀ ਭਰਾਵਾਂ ਭਰਾਵਾਂ ਦਾ ਝਗੜਾ ਹੋਇਆ ਵਾ। ਇਹਨਾਂ ਦੇ ਝਗੜੇ ਦੇ ਵਿੱਚ ਸਿਰਫ ਸਾਡਾ ਥਾਂ ਜਿਹੜਾ ਤੇ ਇਹਨਾਂ ਨੇ ਚੋਰੀ ਸਾਡਾ ਸਮਾਨ ਆ, ਜੋ ਵੀ LCD ਸਮਾਨ, ਭਾਂਡਾ ਟਿੰਡਾ, ਉਹ ਦਰਖਾਸਤ ਦੇ ਵਿੱਚ ਅਸੀਂ ਅੱਜ CP ਸਾਹਿਬ ਨੂੰ ਦੇਣ ਵਾਸਤੇ ਆਏ ਹਾਂ ਵੀ ਅਸੀਂ ਜਿਹੜਾ ਸਾਨੂੰ ਕੋਈ ਨਿਆਂ ਨਹੀਂ ਅਜੇ ਤੱਕ ਮਿਲਿਆ। 15 ਤਰੀਕ ਦਾ ਇਹ ਸਾਡਾ ਵਾਕਿਆ ਵਾ।
ਹਾਂਜੀ, ਕੀ ਨਾਮ ਵੀਰ ਜੀ ਤੁਹਾਡਾ ਜੀ?
ਮੇਰਾ ਜੋਗਿੰਦਰਪਾਲ ਜੀ।
ਜਿਹੜਾ ਜਗ੍ਹਾ ਦੇ ਮਸਲੇ ਨੂੰ ਲੈ ਕੇ ਕੀ ਗੱਲ ਚੱਲਦੀ ਹੈ?
ਇਹ 22 ਚ ਜੀ ਅਸੀਂ ਆਪਾਂ ਇਹਨਾਂ ਨੂੰ ਬਾਬਿਆਂ ਨੂੰ ਆਪਾਂ ਇਹ ਜਗ੍ਹਾ ਲਿਖਾਤੀ ਮੈਂ ਤੇ ਵੇਚ ਦਿੱਤੀ ਆ।
ਵੇਚਤੀ ਜੀ?
ਸਾਡਾ 45 ਸਾਲ ਹੋ ਗਏ ਜਗ੍ਹਾ 'ਚ ਅਸੀਂ ਦੋਵੇਂ ਭਰਾ ਹੇਠਾਂ ਉੱਤੇ ਕਮਰਿਆਂ 'ਚ ਰਹਿੰਦੇ ਸਾਂ। ਹੁਣ ਬਿਲਕੁਲ ਕਹਿੰਦੇ ਸਾਡੀ ਛੱਤ ਖਾਲੀ ਕਰ ਦਿਓ ਤੇ ਇਹਨਾਂ ਮਤਲਬ ਥਾਣੇ ਜਾ ਕੇ ਪਤਾ ਨਹੀਂ ਇਹ ਕਿਹਦੀ ਸ਼ਹਿ ਆ ਤੇ ਉਹ ਸਾਡਾ ਚੁਬਾਰਾ ਢਾਹ ਤਾ, ਸਮਾਨ ਬਾਹਰ ਗਲੀਆਂ ਸੁੱਟਤਾ, ਜੋ ਕੀਮਤੀ ਸਮਾਨ ਸੀ, ਫਰਿੱਜ, TV, ਪੱਖੇ ਪੁੱਖੇ ਸਾਰੇ ਇਹਨਾਂ ਸਭ ਬਾਹਰ ਸੁੱਟਤੇ ਆ। ਤੇ ਵਿੱਚੋਂ ਕੁਆੜੀਆਂ ਨੂੰ ਕੱਲ੍ਹ ਇਹਨਾਂ ਨੇ ਦੋ ਕੁ ਰੇਹੜੀਆਂ ਇਹਨਾਂ ਵਿੱਚੋਂ ਵੇਚ ਵੀ ਦਿੱਤੀਆਂ ਨੇ।
ਜਿਹੜੀ ਜਗ੍ਹਾ ਵਾ ਉਹ ਚੁਬਾਰਾ ਜਿਹੜਾ ਵਾ, ਚੁਬਾਰਾ ਤੁਹਾਡੇ ਹੀ ਸੀਗਾ ਚੁਬਾਰਾ?
ਹਾਂ, ਹਾਂਜੀ, ਮੇਰੇ ਹੱਕ 'ਚ ਜੀ। ਉੱਤੇ ਮੈਂ ਰਹਿੰਦਾ ਸੀ, ਉਹ ਭਰਾ ਥੱਲੇ ਦੂਜਾ ਉਹ ਥੱਲੇ ਰਹਿੰਦਾ ਸੀ। ਤੇ ਇਹ 45 ਸਾਲ ਤੋਂ ਅਸੀਂ ਇਹ ਚੱਲਣ ਡਏ ਆ, 45 ਸਾਲ ਤੋਂ ਇਹ ਅਸੀਂ ਰਹਿਣ ਡਏ ਆ।
ਕੀ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਕੋਲੋਂ, ਕੀ ਮੰਗ ਕਰਦੇ ਹੋ? ਜਿਹੜਾ ਹੁਣ ਉਹਨਾਂ ਦਾ ਕਹਿਣਾ ਕਿ ਚੁਬਾਰਾ ਜਿਹੜਾ ਵਾ ਉਹ ਸਾਡਾ ਸੀਗਾ।
ਹਾਂਜੀ, ਚੁਬਾਰਾ ਉਹ ਸਾਡਾ ਸੀ, ਉਸੇ ਚੁਬਾਰੇ 'ਚ ਅਸੀਂ ਰਹਿੰਦੇ ਸਾਂ। ਤੇ ਇਹ ਸਾਨੂੰ ਬਹੁਤ, ਉਹ ਜਨਾਨੀ ਬਹੁਤ ਜ਼ਿਆਦਾ ਤੰਗ ਕਰਦੀ ਸੀ, ਸਾਡੇ ਘਰਦਿਆਂ ਨੂੰ ਉਹ ਹੱਥੀਂ ਪੈਂਦੀ ਸੀ, ਉਹਨਾਂ ਦੀ ਕੁੜੀਆਂ ਹੱਥੀਂ ਪੈਂਦੀਆਂ ਸੀ। ਤੇ ਇਸ ਕਰਕੇ ਸਾਨੂੰ ਇਹ ਕੰਮ ਕਰਨਾ ਪਿਆ। ਅਸੀਂ ਬਾਬਿਆਂ ਦੇ ਨਾਂ ਇਹ ਜਗ੍ਹਾ ਲਿਖਾਈ ਆ।
ਜਦੋਂ ਤੁਹਾਨੂੰ ਫੋਨ ਕੋਈ ਆਇਆ ਸੀਗਾ, ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਆਇਆ ਜੀ?
ਹਾਂਜੀ, ਪੁਲਿਸ ਪ੍ਰਸ਼ਾਸਨ ਆਏ ਸੀ, ਉਹ ਕਹਿੰਦੇ ਸੀ ਜੀ ਤੁਸੀਂ ਜਗ੍ਹਾ ਇਹ ਜਿਹੜਾ ਮਾਤਾ ਦਾ ਹਿੱਸਾ ਇਹਨਾਂ ਨੂੰ ਵਲਣ ਦਿਓ ਤੇ ਤੁਸੀਂ ਜਿਹੜਾ ਤੁਹਾਡਾ ਹਿੱਸਾ ਜਿਹੜਾ ਉਤਲਾ ਗਾ, ਜਿਹ 'ਚ ਤੁਸੀਂ ਰਹਿੰਦੇ 45 ਸਾਲ ਤੋਂ, ਉਹ ਤੁਸੀਂ ਰਹੀ ਜਾਓ।
ਠੀਕ ਹੈ ਜੀ।
ਤੇ ਉਹ 'ਚ ਇਹ ਤੁਹਾਨੂੰ ਕੁਛ ਨਹੀਂ ਛੇੜਨਗੇ।
ਠੀਕ ਹੈ।
ਤੇ ਇਹਨਾਂ ਨੇ ਪਤਾ ਨਹੀਂ ਕੀ ਕੀਤਾ, ਫਟਾਫਟ ਹੀ ਮਗਰਲਾ ਵੀ ਤੇ ਅਗਲਾ ਵੀ ਸਭ ਕੁਝ ਇਹਨਾਂ ਢਾਹ ਢੇਰੀ ਕਰ ਦਿੱਤਾ। ਤੇ ਸਮਾਨ ਉਹ ਉਹਨਾਂ ਦੀਆਂ ਕੁੜੀਆਂ ਨੇ ਸਭ ਕੁਝ, ਮੁੰਡੇ ਨੇ ਸਾਰਾ ਸਮਾਨ ਗਲੀ ਸੁੱਟਤਾ, ਭੰਨ ਤੋੜ ਕੇ ਉੱਥੇ ਬਿਲਕੁਲ ਪਲੇਨ ਕਰ ਦਿੱਤਾ।
ਕਹਿਣਾ ਚਾਹੁੰਦੇ ਕਿ ਜਗ੍ਹਾ ਤੁਹਾਡੀ ਸੀ ਤੇ ਕਬਜ਼ਾ ਹੋ ਗਿਆ?
ਹਾਂ, ਜਗ੍ਹਾ ਮੇਰੀ ਜੀ।
ਕਬਜ਼ਾ ਵੀ ਸਾਡਾ ਹੀ ਆ।
ਹਾਂ, ਪਿਓ ਦੇ ਨਾਂ ਤੇ ਸੀ ਤੇ ਸਾਰੇ ਕਬਜ਼ਾ ਮੇਰਾ ਸੀ। ਇੰਨੇ ਸਾਲਾਂ ਤੋਂ ਰਹਿਣ ਡਏ ਆ, ਸਾਰੇ ਬੱਚੇ ਉੱਥੇ ਹੋਏ, ਸਾਰੇ ਆਧਾਰ ਕਾਰਡ ਸਾਰੇ ਉੱਥੋਂ ਦੇ ਆ, ਸਾਰੇ ਸਬੂਤ, ਬਿਜਲੀ ਬਿੱਲ ਸਭ ਕੁਝ ਉੱਥੋਂ ਦਾ।
ਠੀਕ ਹੈ।
ਹਾਂਜੀ ਬਾਬਾ ਜੀ, ਅੱਜ ਪਹੁੰਚੇ ਹੋ ਕਮਿਸ਼ਨਰ ਸਾਹਿਬ ਦੇ, ਕੀ ਮਸਲਾ ਕੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ ਸਨ ਆਫ ਵਿਰਸਾ ਸਿੰਘ, ਪਿੰਡ ਭੈਣੀ, ਡਾਕਖਾਨਾ ਗੁਮਾਨਪੁਰਾ, ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲਾ ਹਾਂ, ਜੋ ਕਿ ਇੱਕ ਮੈਂ ਪਲਾਟ ਜਿਹੜਾ ਲਿਆ ਸੀਗਾ ਬੂਬਾ ਬਸਤੀ ਮੁਸਤਾਬਾਦ, ਉਹਦੇ 2022 ਦੇ ਵਿੱਚ ਮੈਂ ਉਹ ਜਗ੍ਹਾ ਲਈ ਸੀਗੀ। ਅੱਜ ਅਸੀਂ ਸੀਪੀ ਸਾਹਿਬ ਦੇ ਤਾਂ ਆਏ ਹਾਂ ਵੀ ਜਿਹੜੀ ਅਸੀਂ ਦਰਖਾਸਤ ਵਗੈਰਾ ਜੋ ਮੌਕਾ 112 'ਤੇ ਕੀਤਾ ਸੀਗਾ, 15/11 ਨੂੰ ਅਸੀਂ 112 'ਤੇ ਕਾਲ ਕਰਕੇ ਪੀਸੀਆਰ ਵੀ ਮੌਕੇ 'ਤੇ ਪੁਲਿਸ ਬੁਲਾਈ ਅਤੇ ਉੱਥੇ ਮੈਂ ਜਦੋਂ ਗਿਆ, ਮੈਨੂੰ ਪਤਾ ਲੱਗਾ ਵੀ ਸਵੇਰ ਤੋਂ ਲੈ ਕੇ ਮੈਂ ਲਗਭਗ 3, 3:30 ਵਜੇ ਜਦੋਂ ਮੈਂ ਉੱਥੇ ਪਹੁੰਚਿਆ, ਮੈਨੂੰ ਜੋਗਿੰਦਰ ਸਿੰਘ ਨੇ ਫੋਨ ਕਰ ਦਿੱਤਾ ਸੀਗਾ। ਕਹਿੰਦਾ, "ਬਾਬਾ ਜੀ, ਜਿਹੜਾ ਤੁਹਾਡਾ ਚੁਬਾਰਾ ਵਾ ਤੇ ਸਮਾਨ ਚੋਰੀ ਹੋ ਗਿਆ ਵਾ ਤੇ ਇਹ ਢਾਓ, ਵਾੜਾ ਜਿਹੜਾ ਪਾ ਕੇ ਸਾਰਾ ਚੁਬਾਰਾ ਤੁਹਾਡਾ ਢਾਇਆ ਗਿਆ।"
ਕਿਹਦੇ ਕੋਲੋਂ ਜਗ੍ਹਾ ਲਈ?
ਜਗ੍ਹਾ ਮੈਂ ਜੋਗਿੰਦਰ ਪਾਲ ਕੋਲੋਂ ਲਈ ਸੀਗੀ, ਬਸਤੀ ਬੁੱਤਾਬਾਦ ਦੇ ਵਿੱਚ। ਉਸ ਵੇਲੇ ਜਿਹੜੀ ਮੌਕੇ 'ਤੇ ਅਸੀਂ ਇਹਨਾਂ ਨੂੰ ਵਸੀਕੇ ਤੋਂ ਜਾ ਕੇ ਸਾਰਾ ਕੁਝ ਲਿਖਾ ਪੜ੍ਹੀ ਕੀਤੀ, ਗਵਾਹੀਆਂ ਦੇ ਵਿੱਚ ਇਹਨਾਂ ਨੇ ਸਾਡੇ ਕੋਲੋਂ ਜਿਹੜੇ ਪੈਸੇ ਸੀ ਮੌਕੇ 'ਤੇ ਵਸੂਲ ਪਾ ਲਏ ਸੀਗੇ। ਇਸ ਕਰਕੇ ਅਸੀਂ ਜਿੰਨਾ ਵੀ ਇਹਨਾਂ ਦੇ ਕੋਲੋਂ ਸਮਾਨ, ਵਿਦ ਸਮਾਨ ਇਹਨਾਂ ਦੇ ਕੋਲੋਂ ਅਸੀਂ ਉਹ ਖਰੀਦਿਆ ਸੀਗਾ ਵੀ ਮਟੀਰੀਅਲ ਜਿਹੜਾ ਵੀ ਜੋ ਵੀ ਕੁਝ ਵਿੱਚ ਉੱਕਾ ਪੁੱਕਾ ਸੀ, ਅਸੀਂ ਇਹਨਾਂ ਕੋਲੋਂ ਖਰੀਦ ਲਿਆ ਸੀ। ਇਹਨਾਂ ਦਾ ਜਿਹੜਾ ਰਹਿੰਦਾ ਮਗਰਲਾ ਪਲਾਟ ਵੀ ਆ ਜਿਹੜਾ, ਉਹਦੇ ਨਾਲ ਸਾਡੀ ਜ਼ਬਾਨੀ ਇਸੇ ਤਰ੍ਹਾਂ ਸੌਦਾ ਜਿਹੜਾ ਚੱਲ ਰਿਹਾ ਵਾ ਔਰ ਸਾਈ ਵੱਟਾ ਉਹਦਾ ਹੋਇਆ ਵਾ। ਲਗਭਗ ਅਸੀਂ ਜਿਹੜੀ ਉਹ 10 ਲੱਖ ਦੀ ਜਗ੍ਹਾ ਜਿਹੜੀ ਮਗਰਲਾ ਕੰਮ ਤਿੰਨ ਮੰਜ਼ਲੀ ਬਿਲਡਿੰਗ ਆ ਜਿਹੜੀ ਇਹਨਾਂ ਦੇ ਕੋਲੋਂ ਜਿਹੜੀ ਆ ਸਾਡਾ ਸਾਈ ਵੱਟਾ ਹੋਇਆ, ਜਿਹਦਾ ਅਸੀਂ ਪੈਸਾ ਬਾਕੀ ਜਾਂ ਰਹਿੰਦਾ ਬਕਾਇਆ ਜਿਹੜਾ ਇਹਨਾਂ ਨੇ ਕਰਾਰ ਕੀਤਾ ਵਾ, ਉਹ 2025 ਦੇ ਵਿੱਚ ਜਾ ਕੇ ਇਹਨਾਂ ਨੂੰ ਉਹ ਰਕਮ ਪੂਰੀ ਦੇ ਕੇ ਜਿਹੜੀ ਉਹ ਵੀ ਲਿਖਾ ਲੈਣਾ ਸੀਗਾ। ਤੇ ਕਬਜ਼ਾ ਜਿਹੜਾ ਇਹਨਾਂ ਨੇ ਮੌਕੇ 'ਤੇ ਸਾਨੂੰ ਉਹ ਦਿੱਤਾ ਹੋਇਆ ਵਾ, ਚਾਬੀਆਂ ਸਾਡੇ ਕੋਲ ਨੇ, ਸਮਾਨ ਸਾਡੇ ਕੋਲ ਆ। ਰਹਿੰਦੇ ਬਹਿੰਦੇ ਸਾਡੇ ਬਾਬਾ ਜੀ ਉੱਥੇ ਰਹਿੰਦੇ ਸੀਗੇ, ਪਾਠ ਕਰਦੇ ਸੀ। ਜਦੋਂ ਆਉਂਦੇ ਜਾਂਦੇ ਮਹੀਨੇ ਪਿੱਛੋਂ ਆਈਏ, 2 ਮਹੀਨੇ ਆਈਏ, ਜੋੜ ਮੇਲਿਆਂ 'ਤੇ ਚੱਲ ਜਾਈਏ, ਚੰਡੀਗੜ੍ਹ ਨੂੰ ਚੱਲ ਜਾਈਏ, ਦਿੱਲੀ ਨੂੰ ਚੱਲ ਜਾਈਏ, ਹਜ਼ੂਰ ਸਾਹਿਬ, ਪਟਨਾ ਸਾਹਿਬ ਚੱਲ ਜਾਈਏ, ਜਿੱਥੇ ਸਾਡੇ ਸ਼ਤਾਬਦੀਆਂ ਮਨਾਈਆਂ ਜਾਂਦੀਆਂ, ਅਸੀਂ ਉੱਧਰ ਨੂੰ ਚੱਲ ਜਾਂਦੇ ਹਾਂ। ਜੇ ਕਿਤੇ ਆਉਂਦੇ ਜਾਂਦੇ ਮਹੀਨੇ 2 ਮਹੀਨਿਆਂ ਬਾਅਦ ਜਦੋਂ ਵੀ ਅਸੀਂ ਆਉਂਦੇ ਜਾਂਦੇ, ਅਸੀਂ ਆਪਣੇ ਚੁਬਾਰੇ ਦੇ ਵਿੱਚ ਆਰਾਮ ਕਰਦੇ ਸੀ।
ਹੁਣ ਮਸਲਾ ਕੀ ਬਣਿਆ?
ਮਸਲਾ ਜੀ ਕਰਦਾ ਜੀ ਸਾਡਾ ਜਿਹੜਾ ਵਾ, ਇਹਦਾ ਰਵਿੰਦਰ ਸਿੰਘ ਉਰਫ ਰਵੀ ਜਿਹੜਾ ਵਾ ASI ਸਦਰ ਜਿਹੜਾ, ਉਹਨਾਂ ਨੇ ਨਾਲ ਜਾ ਕੇ ਜਿਹੜਾ ਨਾ ਸਾਨੂੰ ਧਮਕੀਆਂ ਦੇ ਕੇ, ਉਹ ਬੱਚਾ ਕਹਿੰਦਾ ਵੀ ਅਸੀਂ ਜਿਹੜਾ ਸੀਪੀ ਸਾਹਿਬ ਤੋਂ ਆਰਡਰ ਲਿਆ ਵਾ, ਸਾਨੂੰ ASI ਨੇ ਸਾਰਾ ਆਰਡਰ ਕੋਲ ਲਿਆ ਹੋਇਆ ਵਾ, ਜਿਹਦੇ ਵਿੱਚ ਮਹੀਨਾ ਡੇਢ ਮਹੀਨਾ ਕਿਤੇ ਇਹਨਾਂ ਦਾ ਫਿਰ ਆਪਸ ਦੀ ਭਰਾਵਾਂ ਭਰਾਵਾਂ ਦਾ ਝਗੜਾ ਹੋਇਆ ਵਾ। ਇਹਨਾਂ ਦੇ ਝਗੜੇ ਦੇ ਵਿੱਚ ਸਿਰਫ ਸਾਡਾ ਥਾਂ ਜਿਹੜਾ ਤੇ ਇਹਨਾਂ ਨੇ ਚੋਰੀ ਸਾਡਾ ਸਮਾਨ ਆ, ਜੋ ਵੀ LCD ਸਮਾਨ, ਭਾਂਡਾ ਟਿੰਡਾ, ਉਹ ਦਰਖਾਸਤ ਦੇ ਵਿੱਚ ਅਸੀਂ ਅੱਜ ਸੀਪੀ ਸਾਹਿਬ ਨੂੰ ਦੇਣ ਵਾਸਤੇ ਆਏ ਹਾਂ ਵੀ ਅਸੀਂ ਜਿਹੜਾ ਸਾਨੂੰ ਕੋਈ ਨਿਆਂ ਨਹੀਂ ਅਜੇ ਤੱਕ ਮਿਲਿਆ। 15 ਤਰੀਕ ਦਾ ਇਹ ਸਾਡਾ ਵਾਕਿਆ ਵਾ।
ਜੀ ਸਰ, ਜਿਹੜਾ ਮੁਸਤਾਬਾਦ ਵਿੱਚ ਜਗ੍ਹਾ ਨੂੰ ਲੈ ਕੇ ਜਿਹੜਾ ਭਰਾਵਾਂ ਭਰਾਵਾਂ ਦਾ ਵਿਵਾਦ ਚੱਲ ਰਿਹਾ, ਕੀ ਉਹਦਾ ਹੈਗਾ ਸਾਰਾ ਮੈਟਰ?
ਉਹਨਾਂ ਦੀ ਨੰਬਰੀ ਦਰਖਾਸਤ ਆਈ ਆ, ਉਹ ਵੈਰੀਫਾਈ ਕਰਨ ਡਏ ਆ। ਉਹਨਾਂ ਦਾ ਆਪਸ ਵਿੱਚ ਝਗੜਾ ਵਾ ਪ੍ਰਾਪਰਟੀ ਦਾ, ਤੇ ਉਹਨਾਂ ਦਾ ਬਹਿ ਕੇ ਜੇ ਸੁਲਝਦਾ ਠੀਕ ਆ, ਨਹੀਂ ਤਾਂ ਕੋਰਟ 'ਚ ਤੋਰ ਦਾਂਗੇ ਉਹਨਾਂ ਨੂੰ ਜੋ ਵੀ ਕੋਰਟ।
ਸਰ, ਇੱਕ ਜਿਹੜੇ ਬਾਬਾ ਸਤਨਾਮ ਸਿੰਘ ਹੋਣੀ ਆ, ਉਹਨਾਂ ਦੀ ਵੀ ਕਹਿ ਰਹੇ ਕਿ ਜਗ੍ਹਾ ਉਹਨਾਂ ਨੇ ਜੋਗਿੰਦਰਪਾਲ ਨੇ ਉਹਨਾਂ ਨੂੰ ਵੇਚੀ ਹੈ।
ਉਹ ਬਾਬੇ ਆਪਣਾ ਹੱਕ ਜਤਾਉਂਦੇ ਆ, ਜੇ ਉਹਨਾਂ ਕੋਲ ਡਾਕੂਮੈਂਟ ਹੈਗੇ ਵੇਖ ਲਾਂਗੇ, ਚੈੱਕ ਕਰ ਲਾਂਗੇ, ਤੇ ਜਿਹੜਾ ਵੀ ਡਾਕੂਮੈਂਟ ਦੇ ਆਧਾਰ ਤੇ ਜੋ ਵੀ ਕਾਰਵਾਈ ਬਣੂ ਕਰ ਦਾਂਗੇ। ਠੀਕ ਹੈ ਜੀ।
ਹਾਂਜੀ ਬਾਬਾ ਜੀ, ਅੱਜ ਪਹੁੰਚੇ ਹੋ ਕਮਿਸ਼ਨਰ ਸਾਹਿਬ ਦੇ, ਕੀ ਮਸਲਾ ਕੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ ਸਨ of Virsa Singh, ਪਿੰਡ ਭੈਣੀ, ਡਾਕਖਾਨਾ ਗੁਮਾਨਪੁਰਾ, ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲਾ ਹਾਂ, ਜੋ ਕਿ ਇੱਕ ਮੈਂ ਪਲਾਟ ਜਿਹੜਾ ਲਿਆ ਸੀਗਾ ਬੋਬਾ ਬਸਤੀ ਮੁਸਤਾਬਾਦ, ਉਹਦੇ 2022 ਦੇ ਵਿੱਚ ਮੈਂ ਉਹ ਜਗ੍ਹਾ ਲਈ ਸੀਗੀ।
ਭੱਟੀ ਸਾਹਿਬ, ਟ੍ਰੇਨਿੰਗ ਲਾਈ ਕਿ ਨਹੀਂ? ਮੇਲ ਭੇਜੀ ਯਾਰ, ਲਾਣ ਦੀ ਸੀ। ਵੇਖੀ ਨਹੀਂ ਮੇਲ? ਵੱਡੇ ਨੇ ਲਾਈ ਆ। ਚੱਲ ਠੀਕ ਆ, ਫਿਰ ਭੇਜ ਦਿੰਦੇ। ਭਰਾ, ਜੇ ਨਾ ਲਈ ਤੈਨੂੰ ਭੇਜ ਜ਼ਿੰਮੇਵਾਰੀ, ਮੈਂ ਤਾਂ ਭੇਜਦਾ ਭਰਤਾ ਹੀ।
ਅੱਜ ਅਸੀਂ ਸੀਪੀ ਸਾਹਿਬ ਦੇ ਤਾਂ ਆਏ ਹਾਂ ਵੀ ਜਿਹੜੀ ਅਸੀਂ ਦਰਖਾਸਤ ਵਗੈਰਾ ਜੋ ਮੌਕਾ 112 'ਤੇ ਕੀਤਾ ਸੀਗਾ
ਯਾਰ ਜੀ, ਟ੍ਰੇਨਿੰਗ ਲਾਈ ਨਹੀਂ ਲਾਈ? ਮੈਂ ਤੁਹਾਨੂੰ ਇਹ ਪੁੱਛਣ ਡਿਆ, ਮੈਂ ਰਿਪੋਰਟ ਭਰ ਕੇ ਭੇਜਣੀ ਆ। ਜਲਦੀ ਇੱਕੋ ਮਿੰਟ ਲਾਏ।
15/11 ਨੂੰ, ਅਸੀਂ 112 'ਤੇ ਕਾਲ ਕਰਕੇ PCR ਵੀ ਮੌਕੇ 'ਤੇ ਪੁਲਿਸ ਬੁਲਾਈ ਅਤੇ ਉੱਥੇ ਮੈਂ ਜਦੋਂ ਗਿਆ, ਮੈਨੂੰ ਪਤਾ ਲੱਗਾ ਵੀ ਸਵੇਰ ਤੋਂ ਲੈ ਕੇ ਮੈਂ ਲਗਭਗ 3, 3:30 ਵਜੇ ਜਦੋਂ ਮੈਂ ਉੱਥੇ ਪਹੁੰਚਿਆ, ਮੈਨੂੰ ਜੋਗਿੰਦਰ ਸਿੰਘ ਨੇ ਫੋਨ ਕਰ ਦਿੱਤਾ ਸੀਗਾ।
ਟ੍ਰੇਨਿੰਗ ਲਾਈ ਆ ਕਿ ਨਹੀਂ? ਟ੍ਰੇਨਿੰਗ ਲਾਈ ਆ ਕਿ ਨਹੀਂ ਲਾਈ? ਟ੍ਰੇਨਿੰਗ ਦਾ ਲਿੰਕ ਭੇਜਿਆ ਤੁਹਾਨੂੰ।
ਕਹਿੰਦਾ, ਬਾਬਾ ਜੀ, ਜਿਹੜਾ ਤੁਹਾਡਾ ਚੁਬਾਰਾ ਵਾ ਅਤੇ ਸਮਾਨ ਚੋਰੀ ਹੋ ਗਿਆ ਵਾ ਅਤੇ ਇਹ ਢਾਓ ਵਾੜਾ ਜਿਹੜਾ ਪਾ ਕੇ ਸਾਰਾ ਚੁਬਾਰਾ ਤੁਹਾਡਾ ਢਾਇਆ ਗਿਆ।
ਹਾਂ,
ਕਿਹਦੇ ਕੋਲੋਂ ਜਗ੍ਹਾ ਲਈ?
ਚਲੋ ਕੀਤੀ ਜਾਏ, ਠੀਕ।
ਜਗ੍ਹਾ ਮੈਂ ਜੋਗਿੰਦਰ ਪਾਲ ਕੋਲੋਂ ਲਈ ਸੀਗੀ ਬਸਤੀ ਬੁੱਤਾਬਾਦ ਦੇ ਵਿੱਚ। ਉਸ ਵੇਲੇ ਜਿਹੜੀ ਮੌਕੇ 'ਤੇ ਅਸੀਂ ਇਹਨਾਂ ਨੂੰ ਵਸੀਕੇ ਤੋਂ ਜਾ ਕੇ ਸਾਰਾ ਕੁਝ ਲਿਖਾ ਪੜ੍ਹੀ ਕੀਤੀ ਗਵਾਹੀਆਂ ਦੇ ਵਿੱਚ, ਇਹਨਾਂ ਨੇ ਸਾਡੇ ਕੋਲੋਂ ਜਿਹੜੇ ਪੈਸੇ ਸੀ ਮੌਕੇ 'ਤੇ ਵਸੂਲ ਪਾ ਲਏ ਸੀਗੇ।
ਜੀ ਸਰ।
ਇਸ ਕਰਕੇ ਅਸੀਂ ਜਿੰਨਾ ਵੀ ਇਹਨਾਂ ਦੇ ਕੋਲੋਂ ਸਮਾਨ ਵਿਦ ਸਮਾਨ ਇਹਨਾਂ ਦੇ ਕੋਲੋਂ ਅਸੀਂ ਉਹ ਖਰੀਦਿਆ ਸੀਗਾ ਵੀ ਮਟੀਰੀਅਲ ਜਿਹੜਾ ਵੀ ਜੋ ਵੀ ਕੁਝ ਵਿੱਚ ਉੱਕਾ ਪੁੱਕਾ ਸੀ, ਅਸੀਂ ਇਹਨਾਂ ਕੋਲੋਂ ਖਰੀਦਿਆ ਸੀ। ਇਹਨਾਂ ਦਾ ਜਿਹੜਾ ਰਹਿੰਦਾ ਮਗਰਲਾ ਪਲਾਟ ਵੀ ਆ ਜਿਹੜਾ, ਉਹਦੇ ਨਾਲ ਸਾਡੀ ਜ਼ਬਾਨੀ ਇਸੇ ਤਰ੍ਹਾਂ ਸੌਦਾ ਜਿਹੜਾ ਚੱਲ ਰਿਹਾ ਵਾ ਔਰ ਸਾਈ ਵੱਟਾ ਉਹਦਾ ਹੋਇਆ ਵਾ। ਲਗਭਗ ਅਸੀਂ ਜਿਹੜੀ ਉਹ 10 ਲੱਖ ਦੀ ਜਗ੍ਹਾ ਜਿਹੜੀ ਮਗਰਲਾ ਕਮਰਾ 3 ਮੰਜ਼ਲੀ ਬਿਲਡਿੰਗ ਆ ਜਿਹੜੀ ਇਹਨਾਂ ਦੇ ਕੋਲੋਂ ਜਿਹੜੀ ਆ ਸਾਡਾ ਸਾਈ ਵੱਟਾ ਹੋਇਆ, ਜਿਹਦਾ ਅਸੀਂ ਪੈਸਾ ਬਾਕੀ ਜਾਂ ਰਹਿੰਦਾ ਬਕਾਇਆ ਜਿਹੜਾ ਇਹਨਾਂ ਨੇ ਕਰਾਰ ਕੀਤਾ ਵਾ, ਉਹ 2025 ਦੇ ਵਿੱਚ ਜਾ ਕੇ ਇਹਨਾਂ ਨੂੰ ਉਹ ਰਕਮ ਪੂਰੀ ਦੇ ਕੇ ਜਿਹੜੀ ਉਹ ਵੀ ਲਿਖਾ ਲੈਣਾ ਸੀਗਾ। ਤੇ ਕਬਜ਼ਾ ਜਿਹੜਾ ਜਿਹੜਾ ਇਹਨਾਂ ਨੇ ਮੌਕੇ 'ਤੇ ਸਾਨੂੰ ਉਹ ਦਿੱਤਾ ਹੋਇਆ ਵਾ, ਚਾਬੀਆਂ ਸਾਡੇ ਕੋਲ ਨੇ, ਸਮਾਨ ਸਾਡੇ ਕੋਲ ਆ। ਰਹਿੰਦੇ ਬਹਿੰਦੇ ਸਾਡੇ ਬਾਬਾ ਜੀ ਉੱਥੇ ਰਹਿੰਦੇ ਸੀਗੇ, ਪਾਠ ਕਰਦੇ ਸੀ। ਜਦੋਂ ਆਉਂਦੇ ਜਾਂਦੇ ਮਹੀਨੇ ਪਿੱਛੋਂ ਆਈਏ, 2 ਮਹੀਨੇ ਆਈਏ, ਜੋੜ ਮੇਲਿਆਂ 'ਤੇ ਚੱਲ ਜਾਈਏ, ਚੰਡੀਗੜ੍ਹ ਨੂੰ ਚੱਲ ਜਾਈਏ, ਦਿੱਲੀ ਨੂੰ ਚੱਲ ਜਾਈਏ, ਹਜ਼ੂਰ ਸਾਹਿਬ ਪਟਨਾ ਸਾਹਿਬ ਚੱਲ ਜਾਈਏ, ਜਿੱਥੇ ਸਾਡੇ ਸ਼ਤਾਬਦੀਆਂ ਮਨਾਈਆਂ ਜਾਂਦੀਆਂ ਅਸੀਂ ਉੱਧਰ ਨੂੰ ਚੱਲ ਜਾਂਦੇ ਹਾਂ। ਜੇ ਕਿਤੇ ਆਉਂਦੇ ਜਾਂਦੇ ਮਹੀਨੇ 2 ਮਹੀਨਿਆਂ ਬਾਅਦ ਜਦੋਂ ਵੀ ਅਸੀਂ ਆਉਂਦੇ ਜਾਂਦੇ, ਅਸੀਂ ਆਪਣੇ ਚੁਬਾਰੇ ਦੇ ਵਿੱਚ ਆਰਾਮ ਕਰਦੇ ਸੀ।
ਹੁਣ ਮਸਲਾ ਕੀ ਬਣਿਆ? ਦਰਖਾਸਤ।
ਮਸਲਾ ਜੀ ਕਰਦਾ ਜੀ ਸਾਡਾ ਜਿਹੜਾ ਵਾ ਇਹਦਾ ਰਵਿੰਦਰ ਸਿੰਘ ਉਰਫ ਰਵੀ ਜਿਹੜਾ ਵਾ ASI ਸਦਰ ਜਿਹੜਾ, ਉਹਨਾਂ ਨੇ ਨਾਲ ਜਾ ਕੇ ਜਿਹੜਾ ਨਾ ਸਾਨੂੰ ਧਮਕੀਆਂ ਦੇ ਕੇ ਉਹ ਬੱਚਾ ਕਹਿੰਦਾ ਵੀ ਅਸੀਂ ਜਿਹੜਾ CP ਸਾਹਿਬ ਤੋਂ ਆਰਡਰ ਲਿਆ ਵਾ, ਸਾਨੂੰ ASI ਨੇ ਸਾਰਾ ਆਰਡਰ ਕੋਲ ਲਿਆ ਹੋਇਆ ਵਾ, ਜਿਹਦੇ ਵਿੱਚ ਮਹੀਨਾ ਡੇਢ ਮਹੀਨਾ ਕਿਤੇ ਇਹਨਾਂ ਦਾ ਫਿਰ ਆਪਸ ਦੀ ਭਰਾਵਾਂ ਭਰਾਵਾਂ ਦਾ ਝਗੜਾ ਹੋਇਆ ਵਾ। ਇਹਨਾਂ ਦੇ ਝਗੜੇ ਦੇ ਵਿੱਚ ਸਿਰਫ ਸਾਡਾ ਥਾਂ ਜਿਹੜਾ ਤੇ ਇਹਨਾਂ ਨੇ ਚੋਰੀ ਸਾਡਾ ਸਮਾਨ ਆ ਜੋ ਵੀ LCD ਸਮਾਨ, ਭਾਂਡਾ ਟਿੰਡਾ, ਉਹ ਦਰਖਾਸਤ ਦੇ ਵਿੱਚ ਅਸੀਂ ਅੱਜ CP ਸਾਹਿਬ ਨੂੰ ਦੇਣ ਵਾਸਤੇ ਆਏ ਹਾਂ ਵੀ ਅਸੀਂ ਜਿਹੜੇ ਸਾਨੂੰ ਕੋਈ।